ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਕਰ ਦਾ ਸਭ ਚੜ੍ਹਦੀ ਕਲਾ ਚ ਹੋ ਬਹੁਤ ਸਾਰੇ ਮੈਸੇਜ ਤੇ ਫੋਨ ਆਉਂਦੇ ਆ ਤੇ ਸਾਰੇ ਇਹ ਪਰਿਵਾਰ ਪੁੱਛਦੇ ਆ ਦੇਖੋ ਨਾਨਕਸਰ ਸੰਪਰਦਾਨਾ ਬਹੁਤ ਪਰਿਵਾਰ ਜੁੜੇ ਹੋਏ ਸੀ ਵੀ ਜੇ ਤੁਹਾਡਾ ਬੀਬੀ ਨੇ ਨਾਂ ਲੈਤਾ ਸੀਗਾ ਜਿਹਨੇ ਬਾਬੇ ਲਖੇ ਤੇ ਇਲਜ਼ਾਮ ਲਾਇਆ ਤੁਸੀਂ ਉਹਦੀ ਕੀ ਪਰਚੋਲ ਕੀਤੀ ਦੇਖੋ ਜੇ ਸਾਡਾ ਨਾਂ ਲਿਆ ਸੀ ਉਹਦੀ ਅਸੀਂ ਪੁੱਛ ਕੇ ਚ ਕੀਤੀ ਬੀਬੀ ਤੋਂ ਵੀ ਪੁੱਛਿਆ ਮੈਂ ਉੱਥੇ ਜਾ ਕੇ ਵੀ ਪੁੱਛਿਆ ਸਿਰਫ ਉਹਨਾਂ ਨੇ ਜਿਹੜੀਆਂ ਗੱਲਾਂ ਬਾਤਾਂ ਜ਼ੁਬਾਨੀ ਕਹੀਆਂ ਆਪਣੇ ਕੋਲ ਤਾਂ ਬਈ ਉਹੋ ਹੀ ਆ ਤੇ ਬਾਕੀ ਅਸੀਂ ਹੋਰ ਵੈਰੀਫਾਈ ਕੀਤਾ ਪਰ ਸਾਨੂੰ ਕੁਝ ਮਿਲਿਆ ਨਹੀਂ ਹੈਗਾ ਆਪਣਾ ਸੁਭਾਅ ਹੈ ਸੰਗਤ ਆਪ ਸੋਚੇ ਵੀ ਜਿਹੜੇ ਪ੍ਰੂਫ ਮਿਲੇ ਆਪਾਂ ਉਹ ਕਾਰਵਾਈਆਂ ਕੀਤੀਆਂ ਜਿਹਦੇ ਪ੍ਰੂਫ ਨਹੀਂ ਹੈਗੇ ਆਪਾਂ ਉਹਦਾ ਕਿਵੇਂ ਪੱਖ ਰੱਖੀਏ ਬੀਬੀ ਦਾ ਬੀਬੀ ਦੇ ਤਾਂ ਬਿਆਨ ਹੀ ਰਹਿ ਗਏ ਫਿਰ ਹੁਣ ਪੱਖ ਕਿਵੇਂ ਰੱਖਗੇ ਸਵਾਦ ਆਉਂਦਾ ਵੀ ਬੀਬੀ ਨੇ ਜਿਹੜੇ ਬਿਆਨ ਦਿੱਤੇ ਆ ਵੀ ਉਹਦਾ ਪ੍ਰੂਫ ਵੀ ਹੋਵੇ ਆਪਣੇ ਕੋਲੇ ਤੇ ਆਪਾਂ ਉਹਨੇ ਬਾਬੇ ਲੱਖੇ ਦੇ ਜਹਾ ਲਾ ਤੇ ਆਪਾਂ ਫਿਰ ਕੜੀਸਣੇ ਸੀ ਸਾਰੇ ਆਪਾਂ ਕਾਰਵਾਈ ਕਰਨੀ ਆ ਪੱਕਾ ਪਰ ਹੁਣ ਇਹ ਤਾਂ ਟਾਈਮ ਵੀ ਬਹੁਤ ਹੋ ਗਿਆ ਕੋਈ ਪ੍ਰੂਫ ਵੀ ਹੈ ਨਹੀਂ ਤੇ ਬੀਬੀ ਨੇ ਗੱਲ ਵੀ ਨਹੀਂ ਕੀਤੀ ਮੁੜ ਕੇ ਤੇ ਪਹਿਲਾਂ ਤਾਂ ਬੀਬੀ ਜੀ ਨਾਲ ਗੱਲ ਹੋਈ ਸੀ ਵੀ ਸਾਹਮਣੇ ਆ ਕੇ ਗੱਲ ਕਰਾਂਗੇ ਮੁੜ ਕੇ ਉਹਨਾਂ ਨੇ ਕਿਹਾ ਵੀ ਅਸੀਂ ਸਾਹਮਣੇ ਨਹੀਂ ਆ ਸਕਦੇ ਸੰਗਤ ਨੂੰ ਪਤਾ ਹੀ ਹੈ ਵੀ ਮੈਂ ਜੋ ਵੀ ਕੇਸ ਕੀਤਾ ਜਾਂ ਗੱਲਬਾਤ ਕੀਤੀ ਆ ਉਹ ਵਿਦ ਪ੍ਰੂਫ ਕਰਦੇ ਆ ਜੋ ਸੱਚੀ ਹੁੰਦੀ ਆ ਚਰਨ ਘਾਟ ਦਾ ਮਸਲਾ ਸਾਹਮਣੇ ਆਇਆ ਉਹ ਆਪਾਂ ਕੀਤਾ ਫਿਰ ਇੱਕ ਬੀਬੀ ਹੋਰ ਸਾਹਮਣੇ ਆਈ ਆਪਾਂ ਫੇਰ ਪਰਚਾ ਦਰਜ ਕਰਵਾਇਆ ਬਾਬੇ ਚੰਨ ਘੱਟ ਵਾਲੇ ਤੇ ਦੋ ਰੇਪ ਦੇ ਪਰਚੇ ਆ ਜਿਹਦਾ ਗੁਰਦਾਰ ਸਾਹਿਬ ਨਾਨਕਸਰ ਚੰਨ ਘੱਟ ਬਾਈ ਦਾ 88 ਦੂਜਾ ਪੋਲੂ ਮਾਜਰ ਵਾਲੇ ਸਤਨਾਮ ਦਾ ਕੇਸ ਆਂਦਾ ਉਹ ਵੀ ਵੈਰੀਫਾਈ ਕੀਤਾ ਤੇ ਉਹ ਮੰਨਿਆ ਵੀ ਹੋਇਆ ਫੇਰ ਕੇਸ ਆਂਦਾ ਵਾ ਜੱਸੀ ਦਾ ਜੋ ਨਾਨਕਸਰ ਠਾੜ ਦੇ ਵਿੱਚ ਜਿਹੜਾ ਉਹਨੇ ਬੱਚੇ ਦੇ ਨਾਲ ਕਰਮ ਕੀਤਾ ਆਪਾਂ ਇਹ ਸਾਰੇ ਕੇਸ ਸੰਗਤ ਦੇ ਸਾਹਮਣੇ ਰੱਖੇ ਵਿੱਧ ਨਿਊਜ਼ ਜਿਹੜੀਆਂ ਖਬਰਾਂ ਆਈਆਂ ਸੀ ਉਹ ਵੀ ਸੰਗਤ ਨੂੰ ਦਿਖਾਈਆਂ ਭਈਆ ਕੁਝ ਹੁੰਦਾ ਇਹਨਾਂ ਕੇਸਾਂ ਦੇ ਵਿੱਚ ਚਲਦੇ-ਚਲਦੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਆ ਸਿੱਖ ਬੀਬੀ ਵੱਲੋਂ ਜਿਹਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਵੀ ਬਾਬਾ ਲਖੇ ਨੇ ਮੈਨੂੰ ਵੀ ਹੱਥ ਲਾਇਆ ਮੈਂ ਉੱਥੇ ਵੇਖਿਆ ਨਜਾਇਜ਼ ਆਉਂਦਾ ਜਾਂਦਾ ਜਾਂਦੀਆਂ ਅਸੀਂ ਕੁੜੀਆਂ ਜਾਂ ਮੱਛੀ ਖਾਂਦਾ ਦੇਖਿਆ ਦੇਖੋ ਮੈਂ ਉਹ ਵੀਡੀਓ ਦੇਖੀ ਤਾਂ ਮੈਂ ਦੱਸਿਆ ਵੀ ਮੇਰੇ ਕੋਲ ਪਹੁੰਚ ਗਈ ਪਰ ਮੈਂ ਉਹਤੇ ਵੀਡੀਓ ਤੇ ਕੋਈ ਸਟੇਟਮੈਂਟ ਨਹੀਂ ਦਿੱਤੀ ਮੈਂ ਨਹੀਂ ਕਿਹਾ ਬਾਬਾ ਲਖਾ ਇਦਾਂ ਕਰਦਾ ਸੀ ਮੈਂ ਨਹੀਂ ਕਿਹਾ ਵੀ ਬਾਬਾ ਮੱਛੀਆਂ ਖਾਂਦਾ ਸੀ ਮੈਂ ਨਹੀਂ ਕਿਹਾ ਕਿ ਉਹਨਾਂ ਕੋਲ ਕੋਈ ਨਜਾਇਜ਼ ਆਉਂਦਾ ਜਾਂਦਾ ਸੀ ਕਿਉਂਕਿ ਮੈਂ ਦੇਖਿਆ ਨਹੀਂ ਕੋਈ ਪ੍ਰੂਫ ਹੀ ਨਹੀਂ ਉਹ ਤਾਂ ਇੱਕ ਬੀਬੀ ਨੇ ਬਿਆਨ ਦਿੱਤਾ ਤੇ ਆ ਬਿਆਨ ਛੱਪ ਗਏ ਨਾਨਕ ਸਰ ਸੰਪਰਦਾ ਦੇ ਮੁਖੀ ਤੇ ਸੰਗਤ ਨੂੰ ਜਿਹੜੀ ਉੱਥੋਂ ਦੀ ਸੰਗਤ ਜੁੜੀ ਹੋਈ ਆ ਉਹ ਇਹ ਨਾ ਸੋਚਣ ਵੀ ਮਹਿਰਵਾਲੇ ਨੇ ਇਲਜ਼ਾਮ ਲਾਇਆ ਇੱਕ ਬੀਬੀ ਵੱਲੋਂ ਇਲਜ਼ਾਮ ਸੀ ਤੇ ਸਾਡਾ ਬਕਾਇਦਾ ਉਹਦੇ 'ਚ ਨਾਂ ਲਿਆ ਗਿਆ ਸੀਗਾ ਵੀ ਅਮਰਤਾ ਪਾਲ ਸੰਗਤ ਤੱਕ ਪਹੁੰਚਦੀ ਕੀਤੀ ਜਾਂਦੀ ਹੈ ਵੈਰੀਫਾਈ ਕੀਤਾ ਸਾਰਾ ਕੁਝ ਵੀਡੀਓ ਕੇਸ ਪੁਰਾਣਾ ਸੀਗਾ ਵੀ ਜੇ ਕੋਈ ਪੱਕਾ ਪ੍ਰੂਫ ਮਿਲੂਗਾ ਹੇਰੀ ਅਸੀਂ ਬਾਬੇ ਲੱਖੇ ਦੇ ਖਿਲਾਫ ਚੱਲਾਂਗੇ ਬਾਬੇ ਲੱਖੇ ਨੂੰ ਖਿੱਚਾਂਗੇ ਹਜੇ ਤਾਂ ਅਸੀਂ ਉਹਨਾਂ ਦੇ ਸਿਸਟਮ ਦੇ ਖਿਲਾਫ ਸੀ ਜੇ ਉੱਥੇ ਆ ਕੁਝ ਹੋਇਆ ਤੇ ਕਾਰਵਾਈਆਂ ਵੀ ਕਰਾਈਆਂ ਹੋਈਆਂ ਇੱਥੇ ਕੋਈ ਮੰਨ ਕਰ ਨਹੀਂ ਹੋ ਸਕਦਾ ਪਰ ਸਾਨੂੰ ਕੋਈ ਠੋਸ ਸਬੂਤ ਨਹੀਂ ਮਿਲਿਆ ਵੀ ਉੱਥੇ ਕੋਈ ਆਉਂਦਾ ਜਾਂਦਾ ਸੀ ਕੋਈ ਮੰਨਿਆ ਨਹੀਂ ਬੀਬੀ ਤੋਂ ਬਿਨਾ ਨਹੀਂ ਅਸੀਂ ਕਿਸੇ ਹੋਰ ਵੀ ਉਸ ਸਮੇਂ ਦੇ ਸੰਗਤ ਨੂੰ ਪੁੱਛਿਆ ਤੇ ਸਾਨੂੰ ਨਹੀਂ ਕੋਈ ਮਿਲਿਆ ਵੀ ਉੱਥੇ ਬਾਬਾ ਵੀ ਇਦਾਂ ਦਾ ਕੁਝ शकਦੇ ਆ ਦੇਖੋ ਜਿਹੜੀ ਗੱਲ ਸੱਚੀ ਆ ਸੱਚੀ ਆ ਉਹ ਜੇ ਦੁਸ਼ਮਣ ਵੀ ਆ ਤੇ ਉਹ ਸੱਚਾ ਤੇ ਸੱਚਾ ਤੇ ਜੇ ਯਾਰ ਝੂਠਾ ਵਾ ਤੇ ਫਿਰ ਉਹ ਝੂਠ ਹੁੰਦਾ ਇਸ ਕਰਕੇ ਵੀ ਮੈਂ ਬਾਬੇ ਲਖੇ ਤੇ ਕੋਈ ਇਲਜ਼ਾਮ ਨਹੀਂ ਲਾਇਆਗਾ ਉਹ ਬੀਬੀ ਵੱਲੋਂ ਲਾਏ ਇਲਜ਼ਾਮਾਂ ਦੀ ਮੈਂ ਜਰੂਰ ਵੈਰੀਫਾਈ ਕੀਤਾ ਸੀ ਤਫਤੀਸ਼ ਕੀਤੀ ਸੀ ਸਿੰਘਾਂ ਦੇ ਨਾਲ ਪਿੱਛੇ ਜੇ ਸਭ ਨੂੰ ਯਾਦ ਹੋਣਾ ਮੈਂ ਮਹੀਨਾ ਜਮਾਂ ਚੁੱਪ ਰਿਆ ਉਹ ਇਸ ਕਰਕੇ ਸੀ ਵੀ ਇਲਜ਼ਾਮ ਬਹੁਤ ਵੱਡੇ ਬੀਬੀ ਵੱਲੋਂ ਲਾਏ ਗਏ ਹਨ ਤੇ ਉਹ ਆਪਾਂ ਨੂੰ ਤਫਤੀਸ਼ ਕਰਨੀ ਚਾਹੀਦੀ ਹੈ ਪਰ ਸਾਨੂੰ ਕੁਝ ਨਹੀਂ ਮਿਲਿਆ ਅਸੀਂ ਬਾਬੇ ਲੱਖੇ ਦੇ ਵਿਰੁੱਧ ਉਹ ਸਿਸਟਮ ਨੂੰ ਲੈ ਕੇ ਨਹੀਂ ਬੋਲ ਸਕਦੇ ਪਰ ਨਾਲਖਸਰ ਸਿਸਟਮ ਦੇ ਵਿੱਚ ਜਿਹੜੀ ਗੱਲਬਾਤ ਹੋਈ ਆ ਚਰਨ ਘਟ ਵਾਲੀ ਜਾਂ ਜੱਸੀ ਵਾਲੀ ਤੇ ਉਹ ਅਸੀਂ ਕੀਤੀ ਆ ਟੱਕ ਠੋਕ ਕੇ ਕੀਤੀ ਆ ਤੇ ਜੇ ਗਾਂ ਵੀ ਕੋਈ ਸੇਵਾਦਾਰ ਕਰੂਗਾ ਤੇ ਆਪਾਂ ਛੱਡਾਂਗੇ ਨਹੀਂ ਠੀਕ ਆ ਪਰ ਇਹ ਬੀਬੀ ਵਾਲੇ ਮਸਲੇ ਦੇ ਵਿੱਚ ਭਾਈ ਆਪਾਂ ਜਿਹੜਾ ਵੈਰੀਫਾਈ ਕੀਤਾ ਬੀਬੀ ਨੇ ਆਪਣਾ ਨਾਂ ਲਿਆ ਸੀ ਬੀਬੀ ਦੇ ਬਿਨਾਂ ਤੋਂ ਬਿਨਾਂ ਹੋਰ ਕੋਈ ਠੋਸ ਸਬੂਤ ਨਹੀਂ ਕੋਈ ਠੋਸ ਬੰਦਾ ਨਹੀਂ ਕੋਈ ਬੀਬੀ ਨਹੀਂ ਸਾਹਮਣੇ ਆਈ ਜਾਂ ਕੋਈ ਸਾਨੂੰ ਪ੍ਰੂਫ ਨਹੀਂ ਮਿਲਿਆ ਇਸ ਕਰਕੇ ਵੀ ਮੈਂ ਇਸ ਜਿਹੜਾ ਕੇਸ ਆ ਬੀਬੀ ਵਾਲਾ ਜਿਹੜਾ ਬਾਬੇ ਲੱਖੇ ਦੇ ਜਿਹਨੇ ਇਲਜ਼ਾਮ ਲਾਏ ਸੀ ਮੈਂ ਇਸ ਕੇਸ ਚ ਇਸ ਚੀਜ਼ ਨੂੰ ਡਿਕਲੇਅਰ ਕਰਦਾ ਵੀ ਮੈਂ ਇਸ ਚੀਜ਼ ਦੀ ਵੈਰੀਫਿਕੇਸ਼ਨ ਕੀਤੀ ਸੀ ਤੇ ਸਾਨੂੰ ਕੁਝ ਵੀ ਪ੍ਰੂਫ ਜਾਂ ਸਚਾਈ ਨਹੀਂ ਇਹਦੇ ਚ ਮਿਲੀ ਜਿਹੜੀ ਲੜਕੀ ਲਾਪਤਾ ਹੋਈ ਸੀ ਅਸੀਂ ਉਧਰ ਵੀ ਗਏ ਸੀ ਸੰਗਰੂਰ ਆਲ ਤੇ ਉਹ ਸਾਨੂੰ ਰਾਹ ਚੋਂ ਮੋੜ ਦਿੱਤਾ ਗਿਆ ਸੀ ਕਿ ਉਹ ਬਿਆਨ ਨਹੀਂ ਦੇਣਾ ਚਾਹੁੰਦੇ ਤੇ ਉਹ ਲੜਕੀ ਘਰੋਂ ਤੁਰੀ ਸੀਗੀ ਤੇ ਲੁਧਿਆਣੋਂ ਜਗਰਾਉਂ ਗਈ ਸੀ ਤੇ ਇਹ ਵੀ ਕਲੀਅਰ ਨਹੀਂ ਉਹ ਨਾਨਕ ਸਰ ਗਈ ਸੀ ਉਹਨਾਂ ਨੇ ਇਹ ਸਾਨੂੰ ਫੋਨ ਤੇ ਦੱਸਿਆ ਤੇ ਅਸੀਂ ਵਾਪਸ ਮੁੜਿਆਏ ਸੀ ਉਸ ਤੋਂ ਬਾਅਦ ਸਾਡੇ ਇਸ ਬੀਬੀ ਨੇ ਨਾਲ ਵੀ ਗੱਲਬਾਤ ਨਹੀਂ ਹੋਈਗੀ ਤੇ ਮੈਂ ਜਿੰਨੀ ਕੁ ਵੈਰੀਫਿਕੇਸ਼ਨ ਕੀਤੀ ਆ ਜਾਂ ਗੱਲਬਾਤ ਕੀਤੀ ਆ ਮੈਨੂੰ ਇਸ ਵਿੱਚ ਕੋਈ ਵੀ ਠੋਸ ਸਬੂਤ ਨਹੀਂ ਮਿਲਿਆ ਤੇ ਇਸ ਕਰਕੇ ਜੇ ਕੋਈ ਪ੍ਰੂਫ ਨਹੀਂ ਹੈਗਾ ਦੂਜਿਆਂ ਵੀ ਮੈਂ ਜਿਹੜੇ ਬੱਚੇ ਆ ਜਾਂ ਦੂਜੇ ਪਰਿਵਾਰ ਹੋਰ ਆ ਜੇ ਭਾਈ ਨੰਗੇ ਧੜ ਸਾਹਮਣੇ ਮੂੰਹ ਲੈ ਕੇ ਸਾਹਮਣੇ ਆਉਂਗੇ ਤੇ ਕੋਈ ਪ੍ਰੂਫ ਠੋਸ ਹੋਊਗਾ ਤੇ ਗਾਂ ਜਿਹੜਾ ਮਰਜੀ ਬੰਦਾ ਹੋਵੇ ਆਪਾਂ ਜਰੂਰ ਕਾਰਵਾਈ ਕਰਾਵਾਂਗੇ ਤੇ ਗੱਲ ਚੱਕਾਂਗੇ ਬਿਆਨ ਬਣਿਆ ਤਾਂ ਕੋਈ ਗੱਲਬਾਤ ਕਰੋਗੇ ਮੈਂ ਉਹਦੇ 'ਚ ਕੋਈ ਗੱਲਬਾਤ ਨਹੀਂ ਕਰਨੀ ਨਾ ਮੈਂ ਕਿਸੇ ਤੇ ਇਲਜ਼ਾਮ ਲੈਣਿਆ ਇਸ ਕਰਕੇ ਅਸੀਂ ਬਾਕੀ ਕੇਸਾਂ ਦੇ ਵਿੱਚ ਜਰੂਰ ਕਾਰਵਾਈ ਕਰਾਈ ਆ ਬੰਦੇ ਸਲਾਖਾਂ ਪਿੱਛੇ ਦੀ ਆ ਪਰ ਜਿਹੜੇ ਬੀਬੀ ਨੇ ਬਿਆਨ ਦਿੱਤੇ ਆ ਤੇ ਉਹਦੇ 'ਚ ਸਾਨੂੰ ਕੋਈ ਪ੍ਰੂਫ ਨਹੀਂ ਮਿਲਿਆ ਜਦੋਂ ਸਾਡੇ ਕੋਲੇ ਇੱਕ ਕੇਸ ਆ ਰੇਪ ਕੇਸ ਤੇ ਅਸੀਂ ਇਹਨੂੰ ਖੰਘਾਲਿਆ ਤੇ ਦੂਗਾ ਤਿੰਨ ਰੇਪ ਕੇਸ ਸਾਹਮਣੇ ਤੇ ਤਿੰਨੇ ਕੇਸ ਦਰਜ ਹੋਏ ਤੇ ਬੰਦੇ ਜੇਲ੍ਹ ਚਾ ਸੰਗਤ ਜੀ ਮੈਂ ਕਿਸੇ ਦਾ ਵਿਰੋਧੀ ਨਹੀਂ ਹੈ ਇਹਨਾਂ ਕੇਸਾਂ ਦੀ ਪਰਚੋਲ ਕਰਦਿਆਂ ਪੁੱਛਗਿੱਛ ਕਰਦਿਆਂ ਤਪਦੀਸ਼ ਕਰਦਿਆਂ ਜੇ ਸੰਪਰਦਾ ਤੇ ਸੰਪਰਦਾ ਦੇ ਨਾਲ ਜੁੜੇ ਹੋਏ ਅਸਲੀ ਜਿਹੜੇ ਪ੍ਰੇਮੀ ਐ ਇਸ ਸਥਾਨ ਦੇ ਨਾਲ ਅਕਸਰ ਸੰਪਰਦਾ ਨਾਲ ਜੁੜੇ ਆ ਉਹਨਾਂ ਦੇ ਮਨ ਨੂੰ ਕੋਈ ਠੇਸ ਪਹੁੰਚੇ ਤੇ ਮੈਂ ਉਹਨਾਂ ਤੋਂ ਮਾਫੀ ਮੰਗਦਾ ਮੈਂ ਕਿਸੇ ਨਿੱਜੀ ਤੋਂ ਬੰਦੇ ਤੋਂ ਮਾਫੀ ਨਹੀਂ ਮੰਗਦਾ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈ ਬਾਕੀ ਨਾਨਕ ਸਰ ਸੰਪਰਦਾ ਦੇ ਮੁਖੀ ਬਾਬਾ ਲੱਖਾ ਸਿੰਘ ਬਾਬਾ ਕਾਲਾ ਸਿੰਘ ਤੇ ਬਾਬਾ ਗਰਜੀਤ ਸਿੰਘ ਮੈਂ ਬਾਬਾ ਜੀ ਤੁਹਾਨੂੰ ਵੀ ਇਹ ਗੱਲਬਾਤ ਕਹਿਣਾ ਆਪਣੇ ਸਿਸਟਮ ਵੱਲ ਆਪਣੇ ਪ੍ਰਬੰਧ ਵੱਲ ਖਾਸ ਧਿਆਨ ਰੱਖੋ ਕੋਈ ਵੀ ਬੰਦੇ ਦੀ ਕੋਈ ਸ਼ਿਕਾਇਤ ਆਉਂਦੀ ਅਸੀਂ ਬਖਸ਼ਾਂਗੇ ਨਹੀਂ ਤੇ ਜਦੋਂ ਕੋਈ ਸ਼ਿਕਾਇਤ ਆਉਂਦੀ ਹੈ ਤੇ ਮੁਖੀਆਂ ਨੂੰ ਇਹਨਾਂ ਇਸਨ ਮੁਸ਼ੀ ਦਾ ਸਾਹਮਣਾ ਕਰਨਾ ਪੈਂਦਾ ਤੇ ਫਿਰ ਗਲਤ ਇਲਜ਼ਾਮ ਲੱਗਦੇ ਆ ਪਰ ਜੇ ਅਸੀਂ ਤਤਪਦੀਸ਼ ਤਰਖਾਂਗੇ ਜਾਰੀ ਜੇ ਕੋਈ ਗੱਲਬਾਤ ਹੋਊਗੀ ਅੱਗੇ ਅਸੀਂ ਕਰਾਂਗੇ ਸਾਡਾ ਰਾਜੀਨਾਮਾ ਕੋਈ ਨਹੀਂ ਹੈਗਾ ਇਹ ਨਹੀਂ ਹੈਗਾ ਵੀ ਅਸੀਂ ਵੀ ਨਿਬੜ ਨਿਬੜ ਗਏ ਵੀ ਉਹ ਬੀਬੀ ਦੇ ਇਲਜ਼ਾਮ ਝੂਠੇ ਨਹੀਂ ਅਸੀਂ ਜੇ ਕੋਈ ਗਾਂਸ਼ ਕਹਿਤਾ ਹੋਗੇ ਤੇ ਉਹਦੀ ਅਸੀਂ ਤਬਦੀਸ਼ ਕਰਕੇ ਠੋਕਾਂਗੇ ਗੱਲਬਾਤ ਗਰਾਊਂਡ 'ਚ ਲਿਆਵਾਂਗੇ ਸਾਡੀ ਕਿਸੇ ਨਾਲ ਕੋਈ ਰਾਜੀਨਾਮਾ ਨਹੀਂ ਹੈ ਵਾਹਿਗੁਰਜੀ ਦਾ ਖਾਸਾ ਵਾਹਿਗੁਰਜੀ ਕੀ ਫਤ